ਨਹੀਂ, ਆਪਾਂ ਥੋੜੀ ਜਿਹੀ ਆਪਾਂ ਜਿਹੜਾ ਪੈਂਤੀ ਪੂੰਤੀ ਲਾ ਕੇ ਡੀਸੀ ਮੈਡਮ ਆ ਕੇ ਕਹਿ ਕੇ ਗਏ ਸੀ, ਹਨਾ ਉਹ ਤੁਹਾਨੂੰ ਕੋਈ ਨਹੀਂ ਰੋਕ ਸਕਦਾ।
ਉਹ ਤਾਂ ਕਰਵਾ ਉਹਦੇ ਤਾਂ ਆਪਣੇ ਕੋਲ
ਸਾਡੇ ਕੋਲ ਹਾਂਜੀ ਪੰਜਾਹ ਦਾ ਟੈਂਡਰ ਹੈਗਾ, ਅਸੀਂ ਉਹਦੇ ਇਸ ਕਰੂੰਗੇ।
ਕਰ ਦੋ ਸਰ।
ਉਹਦੇ
ਮਸ਼ੀਨਰੀ ਹੋਊਗੀ ਕਨਫਰਮ ਆਈ।
ਇੱਕ ਨਾ ਯੂਜ਼ ਕੂੜਾ ਆਪਾਂ ਇਕੱਠਾ ਕਰਦੇ ਆਪਾਂ।
ਥੋੜਾ ਜਿਹਾ ਜ਼ੋਰ ਦੇ ਕੇ ਪਟਵਾ ਲਓ ਗੱਬੇ ਤੇ ਪਟਵਾ ਕੇ ਛੇ ਬਾਈ ਛੇ ਦਾ ਖੱਡਾ ਜਿਹਾ ਬਣਾ ਕੇ ਉਹਦੇ ਵਿੱਚੋਂ ਕੱਢ ਹੋਣਾ ਮਾਲ।
ਇਹਨਾਂ ਦਾ ਮਤਲਬ ਵਿਚਾਲੇ ਉਹਨੂੰ ਪੈਂਚਰ ਕਰ ਲਓ ਜੀ।
ਪੈਂਚਰ ਕਰ ਲਈਏ ਵੀ ਪੂਰੀ
ਪੈਂਚਰ ਕਰਕੇ ਉਹਦੇ ਚੋਂ ਆਪਾਂ ਸਲੱਜ ਕੱਢ ਲਓ ਜੀ ਬਾਹਰ। ਉਹ ਵੀ ਠੀਕ ਹੈ, ਇਹਨਾਂ ਦੀ ਗੱਲ ਠੀਕ ਹੈ ਜੀ।
ਮੈਨੂੰ ਬੰਦੇ ਵੀ ਕੰਮ
ਪਰ ਹੋਣਾ ਹੈ ਜੀ ਇਹ ਜੇਈ ਸਾਹਿਬ ਪ੍ਰੈਕਟੀਕਲੀ ਹੋਣਾ। ਜੇ ਆਪਾਂ ਕਹੀਏ ਵੀ ਇਹਨੂੰ ਆਪਾਂ
ਪਰਮਿਸ਼ਨਾਂ ਪਰਮਿਸ਼ਨਾਂ ਤਾਂ ਮਿਲਣੀ ਨਹੀਂ, ਉਹ ਦੇਖੀ
ਉਹ ਨਹੀਂ ਮਿਲਣੀ
ਨਹੀਂ, ਆਪਣਾ ਸ਼ਹਿਰ ਸ਼ਹਿਰ ਬਚ ਗਿਆ ਜੀ।
ਥੋੜ੍ਹਾ ਜਿਹਾ
ਸਾਰੇ ਖੜੋਗੇ ਜੀ ਉੱਥੇ, ਨਾਲ ਖੜੋਗੇ, ਤੁਹਾਡੇ ਕੋਈ ਇਹੋ ਜਿਹੀ
ਆਪਣੇ ਕੋਲ ਐਡੇ ਬੜੇ ਬੜੇ ਤਾਂ ਐਸਡੀਓ ਸਾਹਿਬ ਆ, ਤੁਹਾਡੇ ਉੱਪਰ ਐਕਸੀਅਨ ਸਾਹਿਬ ਬੈਠੇ, ਭਿਉਰਾ ਸਾਹਿਬ ਐਡੇ ਬੜੇ ਮਹਾਰਥੀ ਹੈ ਜੀ, ਉਹਨਾਂ ਨੂੰ
ਜਿਹੜੀ ਸਾਡੀ ਲੋਕਲ ਸਰਕਾਰ ਹੈ, ਨਗਰ ਕੌਂਸਲ ਹੈ, ਸਾਡੇ ਸ਼ਹਿਰ ਦੀ ਤਾਂ ਇਹਨੇ ਦੇਖਣਾ ਨਾ ਵੀ ਅਸੀਂ ਕਿਸੇ ਕਿਸੇ ਤੋਂ ਪਰਮਿਸ਼ਨ ਕਿਉਂ ਲਈਏ, ਸਾਡੇ ਸ਼ਹਿਰ ਦਾ ਕੰਮ ਹੈ।
ਵੀ ਲਿਆਓ ਵੀ ਕਰੀਏ ਵੀ ਕੰਮ।
ਇੱਕ ਉਹੀ ਬਾਜ਼ਾਰ
ਇਹ ਅਨਾਉਂਸਮੈਂਟ ਦਾ ਅੱਜ ਕਰੂੰਗੇ।
ਸਾਰੇ ਸ਼ਹਿਰ ਦਾ ਮਸਲਾ ਹੈ।
ਕਦੋਂ ਤੁਸੀਂ ਸ਼ੁੱਕਰਵਾਰ ਕਰੀਏ ਦਸ ਵਾਰ?
ਸਾਰੇ ਸ਼ਹਿਰ ਦਾ
ਸ਼ੁੱਕਰਵਾਰ ਨੂੰ ਲਾ।
ਤੂੰ ਆਪ ਹੀ ਕਿਤੇ ਦਾ ਗੇੜਾ ਦਵਾ ਦੇ ਇਹਨਾਂ ਯਾਰ।
ਇੱਕ ਜਿਹੜਾ ਪਾਣੀ ਦੀ ਪੀਣੇ ਵਾਲੇ ਦੀ ਸਪਲਾਈ ਹੈ ਜੀ,
ਸਾਰਿਆਂ ਨੂੰ ਬੁਲਾ ਲਓ ਤੁਸੀਂ, ਅਸੀਂ ਆ ਜਾਓ ਸਾਰੇ। ਖੜੋਗੇ ਅਸੀਂ ਉੱਥੇ।
ਯਾਰ
ਜੇ ਸੀ ਵੀ ਚਾਹੀਦੀ ਹੈ, ਹੋਰ ਚਾਹੀਦਾ, ਜੋ ਚਾਹੀਦਾ ਉੱਥੇ ਬੁਲਾਓ।
ਪਰ ਛੇ ਨੂੰ ਪਤਾ ਹੀ ਹੈ ਰੌਲਾ।
ਨਹੀਂ, ਆਪਾਂ ਨਾ ਆਪਾਂ ਜਾਣਦੇ ਪਏ ਜੀ ਇਸ ਦਾ ਆਪਾਂ।
ਹਾਂ।
ਤੁਸੀਂ ਸਾਨੂੰ ਜਿੱਥੇ ਸਰਕਾਰੀ ਦਰਬਾਰੇ ਸਾਡੀ ਲੋੜ ਹੈ ਅਸੀਂ ਚਲੇ ਜਾਂਦੇ ਹਾਂ ਜੀ। ਤੁਸੀਂ ਸਾਨੂੰ ਰਿਕਮੈਂਡ ਕਰ ਦਿਓ, ਅਸੀਂ ਚਲੇ ਜਾਂਦੇ ਹਾਂ।
ਉਹ ਲੈਟਰ ਭੇਜੋ, ਲੈਟਰ
ਬਾਕੀ ਸਰ ਸਾਨੂੰ
ਹੋਰ ਕਿਆ ਸੀ? ਇੱਕ ਤੁਹਾਨੂੰ ਕਿਹਾ ਸੀ ਉਹ ਸਾਡੀ ਸੁਣ ਸਮੱਸਿਆ ਹਾਂਜੀ, ਇੱਕ ਤਾਂ ਜਿਵੇਂ ਅਸੀਂ ਤੁਹਾਨੂੰ ਕਿਹਾ ਸੀ, ਇਹਨੂੰ ਖੁਸ਼ਬੀਰ ਜੀ ਆਇਆ ਸੀਗਾ, ਜਿਹੜੇ ਪੋਰਟ ਹੋਲਸ ਨੇ, ਟੋਏ ਆ ਆਪਣੇ, ਉਸ ਨੂੰ ਲਿਸਟ ਬਣਾ ਕੇ ਦੇ ਦਿਓ ਆਪਣੇ ਵਾਰਡਾਂ ਦੀ, ਅਸੀਂ ਕਰਵਾ ਦਈਏ ਉਹਦੇ ਕੰਮ।
ਮੇਜਰ ਸਮੱਸਿਆਵਾਂ ਆਈਆਂ ਸਰ। ਦੱਸੋ ਸਰ। ਸਰ ਉਹ ਉਹ ਪਹਿਲੀ ਗੱਲ ਤਾਂ ਇਹ ਦੱਸੋ, ਆਪਾਂ ਪੈਸਾ ਵੇਸਟ ਨਹੀਂ ਕਰਨਾ।
ਹਾਂਜੀ।
ਤੁਸੀਂ ਕਿੱਥੇ ਕਰਿਆ ਕਿੱਥੇ ਨਹੀਂ ਕਰਿਆ ਅਸੀਂ ਨਹੀਂ ਪੁੱਛਦੇ।
ਹਾਂਜੀ।
ਪਰ ਗੱਲ ਤਾਂ ਇਹ ਹੈ ਵੀ ਉਹ ਆਪਾਂ ਨੂੰ ਕਿਹੜੇ ਸਿਸਟਮ ਵਿੱਚ ਪੈਸਾ ਆਪਾਂ ਯੂਟਿਲਾਈਜ਼ ਕਰਨ ਲੱਗੇ ਆ, ਉਹ ਪੈਸਾ ਕਿੱਥੋਂ ਆਇਆ ਜੀ?
ਸਰਕਾਰ ਕਹਿ ਰਹੀ ਹੈ ਜੀ, ਸਮਝੇ ਗੱਲ ਜੀ, ਜਿਵੇਂ ਬੜੀਆਂ ਸੜਕਾਂ ਉਹਦਾ ਟੈਂਡਰ ਲੱਗੇ ਹੋਏ।
ਨਹੀਂ, ਉਹ
ਗੱਲ ਸੁਣੋ, ਜੇ ਟੈਂਡਰ ਲੱਗੇ ਕੋਈ ਪੰਜ ਵਜੇ ਦਸ ਦਾ ਟੋਇਆ ਕਿਤੇ ਮੰਨ ਲਓ, ਪਬਲਿਕ ਨੂੰ ਸਹੂਲਤਾਂ ਮਿਲਦੀ ਆ, ਆਪਾਂ ਉਹ ਕਰਵਾ ਦਈਏ ਕੰਮ, ਦੱਸ ਦੋ
ਹਾਂਜੀ, ਠੀਕ ਹੈ।
ਨਹੀਂ, ਅਸੀਂ ਕਰਾ ਸਕਦੇ ਹਾਂ ਵੀਰ ਜੀ।
ਕਿਹੜੇ ਕਰਾਉਣਾ ਹਾਂ।
ਆਪਾਂ ਮੈਂ ਐਜ਼ ਏ ਮੈਂਬਰ ਪੁੱਛ ਰਿਹਾ ਤੁਹਾਨੂੰ ਵੀ ਆਪਾਂ ਨੂੰ ਪ- ਜਿਹੜੇ ਫੰਡਸ ਹੈ
ਹਾਂਜੀ। ਉਹ ਐਸਟੀਮੇਟ ਨਹੀਂ ਇਸ ਲਾਉਂਗੇ ਅਸੀਂ ਕਿਸੇ ਦੇ, ਉਹ ਐਸਟੀਮੇਟ ਕਿਸ
ਆਪਾਂ ਐਡਵਾਂਸ ਕਰਾ, ਆਪਾਂ ਤਾਂ ਕਰਾ
ਐਡਵਾਂਸ ਨਹੀਂ, ਜਿਹੜੇ ਐਸਟੀਮੇਟ ਆਉਂਗੇ ਅਸੀਂ ਉਹਦੇ ਅਗੇਂਸਟ ਕਰਾਉਂਗੇ ਨਾ, ਜਿਵੇਂ ਮੰਨ ਲਓ ਬਾਜ਼ਾਰ ਦੇ ਐਸਟੀਮੇਟ ਕੋਈ ਹਾਂ।
ਨਹੀਂ ਨਹੀਂ, ਮੇਰੀ ਗੱਲ ਨਹੀਂ ਸਮਝੇ ਤੁਸੀਂ ਸਰ। ਆਪਣੇ ਤਾਂ ਕੰਮ ਟੋਏ ਵਾਲੇ ਤਾਂ ਸ਼ੁਰੂ ਹੋ ਚੁੱਕੇ ਆ ਜੀ, ਆਪਾਂ ਉਹ ਅਵੇਲ
ਉਹੀ ਸਾਹਿਬ ਕਹਿ ਰਹੇ ਨੇ ਕਿ ਮੰਨ ਲਓ ਮੰਨ ਲਓ ਕੋਈ ਆਪਣਾ ਕੋਈ।
ਐਸਟੀਮੇਟ ਸਮਝੇ ਗੱਲ।